ਸਪੋਰਟ ਕਰਨ ਦੀ ਕੋਈ ਗੱਲ ਨਹੀਂ, ਜੀ ਸਦਕੇ ਕਰੇ, ਪਰ ਇਹ ਆ ਵੀ ਥੋੜ੍ਹੇ ਜਿਹੇ ਦਿਨ ਪਹਿਲੋਂ ਇੱਕ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਲੜਕੀ ਦੇ ਨਾਲ ਰੇਪ ਹੁੰਦਾ ਤੇ ਉਦੋਂ ਇਹ ਅਮਿਤ ਅਰੋੜਾ ਦੇ ਮੂੰਹ ਸੀਤਾ ਗਿਆ ਸੀ, ਉਦੋਂ ਕਿਉਂ ਨਹੀਂ ਬੋਲਿਆ ਗਿਆ ਇਹਨਾਂ ਕੋਲ? ਇਹ ਕਹਿੰਦਾ ਵੀ ਇਹ ਜਿਹੜੀ ਆ ਕੰਗਨਾ ਰਣੌਤ ਆ, ਇਹ ਧੀ ਆ, ਇਹਦੀ ਸਪੋਰਟ ਕਰਨਾ ਸਾਨੂੰ, ਤੇ ਉਹ ਧੀ ਨਹੀਂ ਸੀ ਕਿਸੇ ਦੀ ਵੀ ਇਹਦਾ ਮੂੰਹ ਸੀਤਾ ਗਿਆ ਸੀ, ਉਦੋਂ ਕਿਉਂ ਨਹੀਂ ਇਹ ਬੋਲਿਆ? ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਮੈਂ ਤੁਹਾਡਾ ਛੋਟਾ ਵੀਰ ਕਪਿਲ ਸ਼ਰਮਾ। ਇਹ ਵੀਡੀਓ ਪਾਉਣ ਦਾ ਅੱਜ ਕਾਰਨ ਆ ਵੀ ਜੋ ਲੁਧਿਆਣੇ ਤੋਂ ਸ਼ਿਵ ਸੈਨਾ ਆਗੂ ਅਮਿਤ ਅਰੋੜਾ ਵੱਲੋਂ ਇੱਕ ਐਮਰਜੈਂਸੀ ਫਿਲਮ ਹੈ ਕੰਗਨਾ ਰਣੌਤ ਦੀ ਜੋ ਆ ਰਹੀ ਹੈ, ਉਸ ਦੀ ਸਪੋਰਟ ਕਰਨਾ। ਸਪੋਰਟ ਕਰਨ ਦੀ ਕੋਈ ਗੱਲ ਨਹੀਂ, ਜੀ ਸਦਕੇ ਕਰੇ, ਪਰ ਇਹ ਆ ਵੀ ਥੋੜ੍ਹੇ ਜਿਹੇ ਦਿਨ ਪਹਿਲੋਂ ਇੱਕ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਲੜਕੀ ਦੇ ਨਾਲ ਰੇਪ ਹੁੰਦਾ ਤੇ ਉਦੋਂ ਇਹ ਅਮਿਤ ਅਰੋੜਾ ਦੇ ਮੂੰਹ ਸੀਤਾ ਗਿਆ ਸੀ, ਉਦੋਂ ਕਿਉਂ ਨਹੀਂ ਬੋਲਿਆ ਗਿਆ ਇਹਨਾਂ ਕੋਲ? ਇਹ ਕਹਿੰਦਾ ਵੀ ਇਹ ਜਿਹੜੀ ਆ ਕੰਗਨਾ ਰਣੌਤ ਆ, ਇਹ ਧੀ ਆ, ਇਹਦੀ ਸਪੋਰਟ ਕਰਨਾ ਸਾਨੂੰ, ਤੇ ਉਹ ਧੀ ਨਹੀਂ ਸੀ ਕਿਸੇ ਦੀ ਵੀ ਇਹਦਾ ਮੂੰਹ ਸੀਤਾ ਗਿਆ ਸੀ, ਉਦੋਂ ਕਿਉਂ ਨਹੀਂ ਇਹ ਬੋਲਿਆ? ਅਸਲ ਦੇ ਵਿੱਚ ਇਹਨਾਂ ਸ਼ਿਵ ਸੈਨਾ ਵਾਲਿਆਂ ਨੂੰ ਇੱਕੋ ਹੀ ਕੰਮ ਰਹਿ ਗਿਆ ਵੀ ਕੰਟਰੋਵਰਸੀ ਤੇ ਬੋਲਣਾ, ਵੀ ਜਿਹਦੇ ਉੱਤੇ ਚਾਰ ਵਿਊ ਮਿਲਨੇ ਆ, ਕੰਟਰੋਵਰਸੀ ਹੋਣੀ ਆ, ਉਸ ਤੇ ਬੋਲਦੇ ਆ ਇਹ ਲੋਕ। ਉਹ ਵਿਚਾਰੀ ਕੁੜੀ ਨੂੰ ਮਾਰ ਦਿੱਤਾ ਰੇਪ ਤੋਂ ਬਾਅਦ ਤੇ ਇਹਨਾਂ ਦੇ ਮੂੰਹ ਸੀਤੇ ਗਏ ਕਿਸੇ ਅਮਿਤ ਅਰੋੜਾ ਵੱਲੋਂ, ਇੱਕ ਸ਼ਬਦ ਨਹੀਂ ਬੋਲਿਆ ਗਿਆ ਉਸ ਟਾਈਮ। ਤੇ ਹੁਣ ਇਹ ਕੱਲ੍ਹ ਪਰਸੋਂ ਦਾ ਚੈਨਲਾਂ ਤੇ ਮੈਂ ਤੇ ਉਹਨਾਂ ਚੈਨਲਾਂ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਨਾ ਇਹਨਾਂ ਦੀਆਂ ਇੰਟਰਵਿਊ ਲਿਆ ਕਰੋ। ਇਹ ਜਿਹੜੇ ਲੋਕ ਆ ਸਾਡੀ ਭਾਈਚਾਰਕ ਸਾਂਝ ਨੂੰ ਖਤਰਾ ਵਾ, ਸਾਡੀ ਹਿੰਦੂ ਸਿੱਖ ਏਕਤਾ ਨੂੰ ਖਤਰਾ ਵਾ ਇਹ ਲੋਕ। ਇਹਨਾਂ ਦੇ ਮੂੰਹ ਬੰਦ ਹੀ ਰਹਿਣ ਤੇ ਚੰਗਾ ਵਾ, ਕਿਉਂਕਿ ਕਿਸੇ ਚੰਗੇ ਕੰਮ ਤੇ ਤੇ ਇਹਨਾਂ ਦੇ ਮੂੰਹ ਖੁੱਲਣੇ ਨਹੀਂ ਹੁੰਦੇ। ਤੇ ਜਿਹੜੀ ਇਹੋ ਜਿਹੀ ਕੰਟਰੋਵਰਸੀ ਵਾਲਾ ਕੰਮ ਆ ਜਾਂਦਾ, ਉੱਥੇ ਇਹ ਭੱਜ ਭੱਜ ਬੋਲਦੇ ਆ ਵਿਊਆਂ ਦੀ ਖਾਤਰ। ਦੂਜੀ ਗੱਲ ਇਹ ਆ ਵੀ ਇਹਨਾਂ ਸ਼ਿਵ ਸੈਨਾ ਵਾਲਿਆਂ ਦਾ ਹਿੰਦੂ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਸਨਾਤਨ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆ। ਇਹ ਹਿੰਦੂ ਧਰਮ ਨੂੰ ਵਰਤ ਕੇ ਸਿਰਫ ਆਪਣੀ ਦੁਕਾਨਦਾਰੀ ਚਲਾਉਂਦੇ ਆ, ਹਿੰਦੂ ਧਰਮ ਦਾ ਨਾਂ ਵਰਤ ਕੇ ਸਿਰਫ ਇਹ ਗਨਮੈਨ ਲੈਂਦੇ ਆ। ਤੇ ਮੇਰੀ Punjab ਸਰਕਾਰ ਅੱਗੇ ਬੇਨਤੀ ਆ, ਜਾਂ ਸੈਂਟਰ ਸਰਕਾਰ ਵੱਲੋਂ ਕਿਸੇ ਨੂੰ ਮਿਲੀ ਤਾਂ ਉਹਦੇ ਅੱਗੇ ਵੀ ਇਹਨਾਂ ਦੇ ਗਨਮੈਨ ਜਿਹੜੇ ਆ ਉਹ ਵਾਪਸ ਲਏ ਜਾਣ। ਤੇ ਇਹਨਾਂ ਨੇ ਇਹ ਜਦੋਂ ਇਹਨਾਂ ਦੇ ਗਨਮੈਨ ਵਾਪਸ ਹੋ ਗਏ ਤੇ ਇਹਨਾਂ ਨੇ ਕੰਟਰੋਵਰਸੀ ਵਿੱਚ ਬੋਲਣਾ ਵੀ ਬੰਦ ਕਰ ਦੇਣਾ।
ਤੇ ਇਸ ਕਰਕੇ ਇਹਨਾਂ ਦੇ ਗਨਮੈਨ ਜਿਹੜੇ ਆ ਵਾਪਸ ਲਏ ਜਾਣ। ਖਾਸ ਕਰ ਅਮਿਤ ਅਰੋੜਾ ਔਰ ਸ਼ਿਵ ਸੈਨਾ ਦੇ ਜਿਹੜੇ ਆਗੂ ਬਿਨਾਂ ਵਜ੍ਹਾ ਗਨਮੈਨ ਲਈ ਫਿਰਦੇ, ਇਹਨਾਂ ਦੇ ਗਨਮੈਨ ਵਾਪਸ ਲਏ ਜਾਣ। ਮੇਰੀ Punjab ਸਰਕਾਰ ਅੱਗੇ ਬੇਨਤੀ ਹੈ। ਧੰਨਵਾਦ ਜੀ।